ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਇੱਕ ਆਪ ਨੂੰ ਪਤਾ ਹੈ, ਹਰੇਕ ਦੇ ਜ਼ਿਮੀਂਦਾਰ ਕਿਸਾਨ ਦੇ ਘਰੇ ਜਾਂ ਕੋਈ ਵੀ ਦੁਕਾਨਦਾਰ ਹੈ, ਚਾਹੇ ਕਿਸੇ ਵੀ ਕਿਸਾਨ ਦਾ ਘਰ ਹੈ, ਦੁਕਾਨਦਾਰ ਹੈ, ਗਡਾਊਨ ਹੈ, ਉੱਥੇ ਤੁਹਾਨੂੰ ਕੁਛ ਮਿਲੇ ਨਾ ਮਿਲੇ, ਪਰ ਆਹ ਸ਼ੀਸ਼ੀਆਂ ਜ਼ਰੂਰ ਮਿਲਣਗੀਆਂ, ਦੋ ਸ਼ੀਸ਼ੀਆਂ, ਨੈਨੋ ਯੂਰੀਆ ਤੇ ਨੈਨੋ ਡੀਏਪੀ। ਇਹ ਹਰੇਕ ਦੇ ਘਰੇ, ਹਰੇਕ ਦੇ ਗਡਾਊਨ 'ਚ, ਹਰੇਕ ਦੀ ਦੁਕਾਨ 'ਚ ਤੁਹਾਨੂੰ ਇਹ ਸ਼ੀਸ਼ੀਆਂ ਮਿਲਣਗੀਆਂ ਮਿਲਣਗੀਆਂ, ਚਾਹੇ ਉਹ ਪੰਜ ਮਿਲਣ, ਚਾਹੇ ਉਹ ਦਸ ਮਿਲਣ, ਚਾਹੇ ਉਹ ਦੋ ਮਿਲਣ, ਚਾਹੇ ਇੱਕ ਮਿਲੇ, ਪਰ ਹਰੇਕ ਕਿਤੇ ਤੁਹਾਨੂੰ ਇਹ ਦੇਖਣ ਨੂੰ ਮਿਲੂ ਮਿਲੂਗੀ ਨੈਨੋ ਡੀਏਪੀ ਤੇ ਨੈਨੋ ਯੂਰੀਆ। ਪਰ ਕਈ ਕਿਸਾਨ ਵੀਰਾਂ ਦੇ ਫੋਨ ਆ ਜਾਂਦੇ ਆ ਜਾਂ ਆਪਣੇ YouTube ਤੇ ਮੈਸੇਜ ਆ ਜਾਂਦੇ ਆ, WhatsApp ਤੇ ਮੈਸੇਜ ਆ ਜਾਂਦੇ ਵੀ ਇਹ ਯੂਜ਼ ਕੋਰ ਤੇ ਕਰ ਲਈਏ। ਤਾਂ ਕਈ ਕਿਸਾਨ ਵੀਰ ਇਹਦਾ ਰਲਵਾਂ ਮਿਲਵਾਂ ਰੁਝਾਨ ਆਉਂਦਾ ਇਹਨਾਂ ਨੈਨੋ ਯੂਰੀਏ ਦਾ, ਨੈਨੋ ਡੀਏਪੀ ਦਾ, ਵੀ ਕੋਈ ਕਹਿੰਦੇ ਰਿਜ਼ਲਟ ਦਿੰਦਾ ਦਿੰਦੀ ਹੈ, ਕੋਈ ਕਹਿੰਦੇ ਬਹੁਤ ਸੋਹਣਾ ਰਿਜ਼ਲਟ ਹੈ। ਪਰ ਜਿਹੜੇ ਕਿਸਾਨ ਵੀਰ ਕੁਛ ਨਾਲੋਂ ਵੀ ਨੌਲੇਜ ਦੀ ਘਾਟ ਜਾਂ ਕੋਈ ਅਸੀਂ ਦੱਸਣ 'ਚ ਤੁਹਾਡੀ ਕਮੀ ਰਹਿ ਜਾਂਦੀ ਹੈ, ਵੀ ਅਸੀਂ ਸਾਡੀ ਕਮੀ ਮੰਨਦੇ ਆ ਵੀ ਸਾਨੂੰ ਦੱਸਣਾ ਚਾਹੀਦਾ ਵੀ ਜਿਹੜੀ ਇਹ ਸ਼ੀਸ਼ੀ ਹੈ ਜਿਹੜੀ ਯੂਜ਼ ਕਰਨੀ ਹੈ, ਕਦੋਂ ਯੂਜ਼ ਕਰਨੀ ਹੈ। ਇਹ ਜਿਹੜੇ ਕੋਰ ਤੇ ਕਰ ਬੈਠਦੇ ਆ, ਉਦੋਂ ਪੱਤੇ ਘੱਟ ਹੁੰਦੇ ਆ, ਉਦੋਂ ਕਰ ਬੈਠਦੇ ਆ ਤਾਂ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ, ਤਾਂ ਉਹ ਇਸ ਗੱਲ ਨੂੰ ਕਹਿੰਦੇ ਵੀ ਇਹਦਾ ਰਿਜ਼ਲਟ ਹੈ ਨਹੀਂ। ਪਰ ਇਹਨੂੰ ਤੁਸੀਂ ਯੂਜ਼ ਕਰਨਾ ਵੀ ਮੇਰੇ ਕਹਿਣ ਦਾ ਮਕਸਦ ਵੀਡੀਓ ਬਣਾਉਣ ਦਾ ਇਹੀ ਮਤਲਬ ਸੀਗਾ ਵੀ ਕਈ ਵੀਰਾਂ ਦੇ ਮੈਸੇਜ ਆਏ ਸੀਗੇ, ਫੋਨ ਆਏ ਸੀਗੇ ਵੀ ਇਹ ਯੂਜ਼ ਕੋਰ ਤੇ ਕੋਰ ਤੇ ਨਹੀਂ ਕਰਨੀ, ਇਹ ਧਿਆਨ ਰੱਖਣਾ। ਇਹ ਦੂਜਾ ਪਾਣੀ ਲੱਗ ਗਿਆ, ਜਦੋਂ ਵੀ ਦੂਜਾ ਪਾਣੀ ਲੱਗ ਗਿਆ ਜਾਂ ਪਹਿਲਾ ਪਾਣੀ ਲੱਗਣ ਤੋਂ ਬਾਅਦ ਜਦੋਂ ਤੁਹਾਡੀ ਕਣਕ ਛਾਂ ਕਰ ਗਈ, ਕਦੋਂ ਹੀ ਦੇਖ ਲਿਓ ਤੁਸੀਂ, ਇਹ ਮਤਲਬ ਨਹੀਂ ਪਾਣੀ ਦਾ, ਜਦੋਂ ਤੁਹਾਡੀ ਕਣਕ ਪੂਰਾ ਬਾਣ ਢੱਕ ਗਈ, ਛਾਂ ਕਰ ਗਈ, ਵੱਡੀ ਹੋ ਗਈ ਕਣਕ, ਤਕਰੀਬਨ ਪੰਜਾਹ ਪਚਵੰਜਾ ਦਿਨ ਚ ਕਣਕ ਜਿਹੜੀ ਹੈਗੀ ਹੈ ਛਾਂ ਕਰ ਜਾਂਦੀ ਹੈ, ਤਾਂ ਤੁਸੀਂ ਪੰਜਾਹ ਦਿਨ ਤੋਂ ਬਾਅਦ, ਪੰਤਾਲੀ ਦਿਨ ਤੋਂ ਬਾਅਦ ਜਦੋਂ ਵੀ ਤੁਹਾਡੀ ਕਣਕ ਪੱਤੇ ਫੁੱਲ ਆ ਗਏ, ਧਰਤੀ ਢੱਕ ਗਈ, ਤਾਂ ਉਦੋਂ ਤੁਸੀਂ ਪੱਤਿਆਂ ਰਾਹੀਂ ਕੰਮ ਕਰਨੇ ਨੇ, ਬਹੁਤ ਸੋਹਣਾ ਕੰਮ ਕਰਦੀ ਹੈ। ਤੁਸੀਂ ਇਹਨੂੰ ਉਦੋਂ ਯੂਜ਼ ਕਰਨਾ ਜਿਹਦੇ ਜਿਹੜੇ ਘਰੇ ਪਈ ਹੈ, ਚਲੋ ਜਿਹਦੇ ਦਸ ਕਿੱਲੇ ਆ ਉਹਦੇ ਦੋ ਤਿੰਨ ਸ਼ੀਸ਼ੀਆਂ ਪਈਆਂ ਹੋਣੀਆਂ, ਜਿਹਦੇ ਚਲੋ ਵੱਧ ਕਿੱਲੇ ਉਹਦੇ ਜ਼ਿਆਦਾ ਪਈਆਂ ਹੋਣੀਆਂ, ਵੀ ਸਾਰੇ ਕਿੱਲੇ ਦੀਆਂ ਤਾਂ ਖੈਰ ਖੈਰ ਨਹੀਂ ਪਈਆਂ ਇਹ, ਜਿਹਦੇ ਕੋਈ ਵੀਹ ਕਿੱਲੇ ਤਾਂ ਵੀਹ ਕਿੱਲਿਆਂ ਦੀ ਨਹੀਂ ਪਈਆਂ ਹੋਣੀਆਂ ਸ਼ੀਸ਼ੀਆਂ, ਪਰ ਚਾਰ ਚਾਰ ਪੰਜ ਪੰਜ ਸ਼ੀਸ਼ੀਆਂ ਜ਼ਰੂਰ ਪਈਆਂ ਹੋਣਗੀਆਂ ਇਹ। ਪਰ ਇਹ ਤੁਸੀਂ ਕਰਕੇ ਦੇਖਿਓ ਕਿੰਨੇ ਕਿੱਲਿਆਂ ਦਾ ਡੂੰਘਾ ਰਿਜ਼ਲਟ ਲਈਓ। ਤੇ ਇਹ ਤੁਸੀਂ ਮੰਨ ਲਓ ਵੀ ਜਦੋਂ ਛਾਂ ਕਰ ਗਈ ਕਣਕ, ਪਹਿਲਾਂ ਵੀ ਦੱਸਿਆ, ਉਦੋਂ ਯੂਜ਼ ਕਰਨੀ ਹੈ। ਇਹ ਵੀ ਉਸ ਹਿਸਾਬ ਨਾਲ ਜੇ ਤੁਸੀਂ ਤਿੰਨ ਗੱਟੇ ਪਾਉਂਦੇ ਹੋ ਤਾਂ ਪਾਣੀ ਦੋ ਸੌ ਲੀਟਰ ਲਾਣਾ ਕਿੱਲੇ ਦਾ, ਇਹ ਵੀ ਤੁਹਾਨੂੰ ਦੱਸਣਾ ਵੀ ਪਾਣੀ ਦੋ ਸੌ ਲੀਟਰ ਘੱਟੋ ਘੱਟ, ਡੇਢ ਸੌ ਤਾਂ ਹੋਵੇ ਹੀ ਹੋਵੇ।
ਚੰਗੀ ਤਰ੍ਹਾਂ ਮਤਲਬ ਵੀ ਭਿਓ ਦੇਣਾ ਸਾਰੀ ਕਣਕ ਨੂੰ, ਕਿਉਂਕਿ ਇਹਨੇ ਪੱਤਿਆਂ ਰਾਹੀਂ ਕੰਮ ਕਰਨਾ ਤੇ ਪੱਤੇ ਤਾਂ ਭਿੱਜਣਗੇ ਜੇ ਡੇਢ ਸੌ, ਪੌਣੇ ਦੋ ਸੌ, ਦੋ ਸੌ ਲੀਟਰ ਪਾਣੀ ਲੱਗੂਗਾ। ਧੁੱਪ ਦੇ ਵਿੱਚ ਕਰਨਾ ਇਹਨੂੰ, ਜਦੋਂ ਧੁੱਪ ਹੋਵੇ, ਇੱਕ ਇਹ ਵੀ ਧਿਆਨ ਰੱਖਣਾ। ਤੇ ਇਸ ਕਰਕੇ ਇਹਨੂੰ ਕੋਰ ਦੇ ਵਿੱਚ ਨਹੀਂ ਯੂਜ਼ ਕਰਨਾ। ਜਦੋਂ ਕਣਕ ਦੇ ਪੱਤੇ ਘੱਟ ਹੈ ਉਦੋਂ ਨਹੀਂ ਯੂਜ਼ ਕਰਨਾ, ਜਦੋਂ ਪੱਤੇ ਜ਼ਿਆਦਾ ਆ ਗਏ ਉਦੋਂ ਯੂਜ਼ ਕਰਨਾ, ਜਦੋਂ ਧਰਤੀ ਦਿਖਣੋਂ ਹਟ ਗਈ। ਬਸ ਆਹ ਚੀਜ਼ ਦੱਸਣ ਵਾਸਤੇ ਤੁਹਾਨੂੰ ਵੀਡੀਓ ਸਾਂਝੀ ਕੀਤੀ ਹੈ ਵੀ ਇਹਦਾ ਜਿਹੜਾ ਕੋਰ ਤੇ ਇਹਨੂੰ ਨਾ ਕਰਿਓ, ਕੋਰ ਤੇ ਰਿਜ਼ਲਟ ਘੱਟ ਹੈ ਕਿਉਂਕਿ ਪੱਤਿਆਂ ਰਾਹੀਂ ਕੰਮ ਕਰਨਾ ਤੇ ਉਸ ਹਿਸਾਬ ਨਾਲ ਡੋਜ਼ ਤੁਸੀਂ ਵਰਤ ਸਕਦੇ ਹੋ। ਜਿਹੜਾ ਕੋਈ ਦੋ ਢਾਈ ਗੱਟੇ ਪਾਉਂਦਾ ਤਾਂ ਕਿੱਲੇ ਦੀ ਇੱਕ ਸ਼ੀਸ਼ੀ ਨੈਨੋ ਯੂਰੀਆ ਦੀ, ਜਿਹਨੇ ਕੋਈ ਡੀਏਪੀ ਘੱਟ ਪਾਈ ਹੈ ਉਹ ਇੱਕ ਕਿੱਲੇ 'ਚ ਇੱਕ ਪਾ ਲੈਣ, ਨਹੀਂ ਦੋ ਕਿੱਲਿਆਂ 'ਚ। ਜੇ ਡੀਏਪੀ ਪੂਰੀ ਮਾਤਰਾ 'ਚ ਪਾਈ ਹੈ ਸੱਠ ਪੈਂਹਠ ਕਿੱਲੋ ਤਾਂ ਦੋ ਕਿੱਲਿਆਂ 'ਚ ਇਹਨੂੰ ਵਰਤ ਸਕਦੇ ਆ। ਪਾਣੀ ਤੁਹਾਨੂੰ ਦੱਸਿਆ ਹੀ ਹੈ, ਡੇਢ ਸੌ ਲੀਟਰ ਤੋਂ ਘੱਟ ਨਾ ਲਾਈਓ, ਤੇ ਨਹੀਂ ਜੇ ਡੀਏਪੀ ਘੱਟ ਜਾਂ ਕੋਈ ਹੋਰ ਖਾਦ ਪਾਈ ਹੈ ਬਾਰਾਂ ਬੱਤੀ ਸੋਲਾਂ ਤਾਂ ਕਿੱਲੇ 'ਚ ਇੱਕ ਵਰਤ ਲਿਓ। ਜਿਸ ਹਿਸਾਬ ਨਾਲ ਤੁਹਾਡੇ ਪਾਣ ਦੇ ਮੁਤਾਬਕ ਹੈ, ਤੁਸੀਂ ਪਹਿਲਾਂ ਕਿੰਨੀ ਵਰਤੀ ਹੈ ਤਾਂ ਉਸ ਹਿਸਾਬ ਨਾਲ ਤੁਸੀਂ ਇਹਨੂੰ ਘੱਟ ਡੀਏਪੀ ਪਾਈ ਤਾਂ ਕਿੱਲੇ 'ਚ ਇੱਕ। ਤੇ ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਇਹਨੂੰ ਜਦੋਂ ਬਾਣ ਢੱਕ ਗਈ, ਧਰਤੀ ਦਿਖਣੋਂ ਹਟ ਗਈ, ਉਦੋਂ ਯੂਜ਼ ਕਰਨਾ ਪਾਣੀ ਵੱਧੋ ਵੱਧ ਲਾ ਕੇ। ਆਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ। ਇੱਕ ਹੋਰ ਬੇਨਤੀ ਹੈ, ਜਿਹੜਾ ਮੇਰਾ ਵੀਰ ਵੀਡੀਓ ਨੂੰ ਪੰਜ ਸ਼ੇਅਰ ਕਰੂਗਾ ਪੰਜ ਜਣਿਆਂ ਨੂੰ, ਉਹਦੇ ਸਕਰੀਨਸ਼ਾਟ ਭੇਜ ਦਿਓ ਤੇ ਆਹ ਤੁਹਾਡੇ ਤੱਕ ਨੈਨੋ ਯੂਰੀਆ ਪਹੁੰਚਦੀ ਕੀਤੀ ਜਾਊਗੀ। ਧੰਨਵਾਦ ਜੀ।